ਲੰਬਾ ਸਮਾਂ ਪਰਿਵਾਰ ਨੂੰ ਪਹਿਲਾਂ ਖਨੌਰੀ ਬਾਰਡਰ ਤੇ ਲੈ ਕੇ ਆਉਂਦੇ, ਪਰਿਵਾਰ ਨੂੰ ਹੌਸਲਾ ਦਿੰਦੇ ਕਿ
ਦਿੱਤੀ ਜਾ ਚੁੱਕੀ ਹੈ। ਇਹੀ ਸਭ ਤੋਂ ਵੱਡੀ ਘੋਲ ਦੀ ਫਾਰਮ ਕਰਕੇ ਹੀ ਸਰਕਾਰ ਨੇ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਯਾਰ ਦੋ ਯਾਰ।
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਬਾਈ ਯਾਰ।
ਬਾਈ ਇਹ ਗੇਟ ਤੇ ਲੜਦੇ ਗਾ, ਇਕੱਲੇ ਆਗੂਆਂ ਨੂੰ ਆ ਜਾਣ ਦਿਓ ਨਾ। ਜਿੰਨੇ ਜਥੇਬੰਦੀਆਂ ਦੇ ਆਗੂ, ਮੇਨ ਆਗੂ ਹੈ, ਉਹਨਾਂ ਨੂੰ ਇਕੱਲੇ ਨੂੰ ਆ ਜਾਣ ਦਿਓ ਤੇ ਨਾਲ ਪਰਿਵਾਰ ਨੂੰ। ਹੋਰ ਦਾ ਵੀਰ ਬਣ ਕੇ ਉਹ ਕਰੋ ਯਾਰ। ਪਰਿਵਾਰ ਨੂੰ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂਗੇ ਵੀ ਸਾਡੇ ਜਿਹੜੇ ਮੇਨ ਆਗੂ ਹੈਗੇ, ਜਿੰਨੇ ਵੀ ਜਥੇਬੰਦੀਆਂ ਦੇ ਆਣਗੇ ਉਹੀ ਆਉਣ, ਦੂਜੇ ਨਾਲ ਭਰਾ ਬਣ ਕੇ ਗਾਹਾਂ ਖੇਚਲ ਕਰੋ ਯਾਰ।
ਇਹ ਉਹ ਜਗ੍ਹਾ ਵਾ ਕਿ ਜਿੱਥੇ ਸ਼ਹੀਦ ਸੁਭਕਰਨ ਸਿੰਘ ਦਾ ਸੰਸਕਾਰ ਹੋਣਾ ਵਗਾ, ਇਹ ਉਹ ਮੇਨ ਜਗ੍ਹਾ ਵਾ। ਆ ਪਰਿਵਾਰ ਆ ਸੁਭਕਰਨ ਦੀ ਛੋਟੀ ਭੈਣ ਆ ਗਈ, ਆ ਛੋਟੀ ਭੈਣ ਆ ਗਈ ਸੁਭਕਰਨ ਦੀ।
ਬੇਨਤੀ ਹੱਥ ਬੰਨ੍ਹ ਕੇ, ਕਿਉਂ ਜਿਹੜਾ ਦਰਦ ਆ ਆਪਾਂ ਨੂੰ ਸਾਰਿਆਂ ਨੂੰ ਹੈਗਾ। ਹਾਂ,
ਆ ਜੋ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਡੱਲੇਵਾਲ ਸਾਹਿਬ ਜੋ ਆਪਣੀ ਗੋਦ ਦੇ ਵਿੱਚ ਫੜੀ ਬੈਠੇ ਨੇ, ਸੁਭਕਰਨ ਦੀ ਛੋਟੀ ਭੈਣ ਹੈਗੀ।
ਆ ਗੱਡੀਆਂ ਗਾਹਾਂ ਲੰਘਾ ਦਿਓ ਭਰਾਵੋ, ਬੇਨਤੀ ਹੈਗੀ। ਇੱਕ ਤਾਂ ਪਰਿਵਾਰ ਨੂੰ ਗਾਹਾਂ ਜਾਣ ਦਿਓ, ਇੱਕ ਜੋ ਸਾਡੇ ਜਿੰਨੇ ਵੀ ਜਥੇਬੰਦੀਆਂ ਦੇ ਮੇਨ ਆਗੂ ਹੈ ਇਕੱਲੇ ਉਹੀ। ਹਾਂ,
ਅੰਤਿਮ ਸੰਸਕਾਰ ਸੁਭਕਰਨ ਦੀ ਜੋ ਡੈੱਡ ਬੋਡੀ ਆ ਐਂਬੂਲੈਂਸ ਦੇ ਵਿੱਚ ਆ ਗਈ, ਜੋ ਕਿ ਸੰਸਕਾਰ ਲਈ ਆ ਰਹੀ ਆ ਗਈ।
ਆਹ ਰੇਂਜ ਤੋਂ ਪਿੱਛੇ ਹੋ ਯਾਰ ਇਹ ਤੋਂ। ਉਹ ਯਾਰ ਉਹ ਵੀਰੇ ਸਾਰਾ ਬੇਨਤੀ ਯਾਰ,
ਆ ਜੋ ਡੈੱਡ ਬੋਡੀ ਤੁਸੀਂ ਵੇਖਦੇ ਹੋ ਸ਼ਹੀਦ ਸੁਭਕਰਨ ਦੀ, ਇਹਦੇ ਵਿੱਚ ਡੈੱਡ ਬੋਡੀ ਆ ਗਈ, ਜੋ ਕਿ ਸੰਸਕਾਰ ਦੀ ਜਗ੍ਹਾ ਪਿੰਡ ਬੱਲੋਕੇ ਦੇ ਵਿੱਚ ਮੇਥੀ ਸੀ, ਜੋ ਕਿ ਆ ਸੰਸਕਾਰ ਦੀ ਜਗ੍ਹਾ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ ਕਿ ਸੰਸਕਾਰ ਦੀ ਜਗ੍ਹਾ ਵਾ ਗਈ।
ਭਰਾਓ ਗੱਡੀ ਆ ਜਾਂਦੇ ਗਾਹਾਂ, ਇਕੱਲੀ ਗੱਡੀ ਆ ਜਾਂਦੇ ਅੰਦਰ ਯਾਰ। ਵੀਰੇ ਬੇਨਤੀ ਹੈਗੀ ਬਾਈ ਜੀ, ਬੇਨਤੀ ਆ, ਰਸਤਾ ਦੇ ਦਿਓ। ਅਰੇ ਆ ਤੋੜੋਗੇ ਯਾਰ, ਕਿਉਂ ਧੱਕਾ ਮਾਰ ਦਿਓਗੇ? ਇੱਧਰ ਮਾਂਜਾਂ ਬੈਠੀਆਂ ਵਰਗੀਆਂ
ਦੇਖੋ ਸੰਗਤ ਦਾ ਇਕੱਠ ਦੇਖ ਸਕਦੇ ਹੋ ਕਿ ਆਪ ਮੁਹਾਰੇ ਧੱਕੇ ਦੇ ਨਾਲ ਜੋ ਕਿ ਬੈਰੀਗੇਟ ਲਾਏ ਹੋਏ ਨੇਗੇ, ਧੱਕੇ ਦੇ ਨਾਲ ਅੰਦਰ ਵੜਨ ਦੀ ਕੋਸ਼ਿਸ਼ ਕਰਦੇ
ਯਾਰ, ਇਹ ਕੋਈ ਤਮਾਸ਼ਾ ਦੇਖਣਾ ਹੈ ਤੁਸੀਂ ਯਾਰ ਜਿਹੜਾ ਇਹ ਕਰਦੇ ਹੋਗੇ? ਐਡਾ ਵੱਡਾ ਸ਼ਹੀਦ ਤੂੰ ਤਮਾਸ਼ਾ ਦੇਖਣਾ ਉੱਥੇ?
ਦੇਖ ਸਕਦੇ ਹੋ ਕਿਵੇਂ ਜਥੇਬੰਦੀਆਂ ਦਾ ਵੀ ਰੋਸ ਆਗਾ, ਜੋ ਕਿ ਰੋਸ ਜਥੇਬੰਦੀਆਂ ਵੀ ਕਰ ਸਕਦੇ ਨੇਗੇ।
ਕਮਾਲ ਦੀ ਗੱਲ ਹੈਗੀ। ਬਾਈ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਆ ਗੱਡੀ ਐਂਬੂਲੈਂਸ ਵਾਲੀ ਨੂੰ ਰਸਤਾ ਕਰਾਉਣ ਯਾਰ।
ਜਥੇਬੰਦੀਆਂ ਵੀ ਨਾ ਸਾਹਮਣੇ ਜੋ ਕਿ ਸੰਗਤ ਆ ਗਈ ਰਸਤੇ ਆਪ ਮੁਹਾਰੇ ਜੋ ਇੱਥੇ
ਓ ਬਾਈ ਯਾਰ ਕੀ ਕਰਦੇ ਹੋ ਤੁਸੀਂ ਯਾਰ? ਉਹ ਭਰਾ ਬੇਨਤੀ ਹੈ ਯਾਰ।
ਦੇਖ ਸਕਦੇ ਹੋ ਕਿਵੇਂ
ਨਹੀਂ ਨਹੀਂ ਵੀਰੇ, ਬੇਨਤੀ ਹੈ, ਪਿਆਰ ਨਾਲ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ।
ਸੰਗਤਾਂ ਧੱਕੇ ਦੇ ਨਾਲ ਅੰਦਰ ਵੜਨ ਜਾ ਰਹੀਆਂ ਨੇ, ਜਿੱਥੇ ਸੰਸਕਾਰ ਹੋਣਾ ਵਾਗਾ ਉਹ ਜਗ੍ਹਾ ਦੇ ਉੱਤੇ ਸੰਗਤਾਂ ਦੇਖੋ ਕਿਵੇਂ ਧੱਕੇ ਦੇ ਨਾਲ,
ਉਹ ਵੀਰੇ ਯਾਰ ਕੀ ਕਰੀਏ ਤੁਸੀਂ ਯਾਰ? ਭਰਾ ਬੇਨਤੀ ਹੈ। ਆ ਗਏ, ਆ ਗਏ। ਚਲੋ ਕੋਈ। ਉਹ ਬਾਈ ਬੇਨਤੀ ਹੈ ਯਾਰ, ਕਿਉਂ ਯਾਰ ਕੀ ਕਰੀਏ ਤੁਸੀਂ?
ਜੋ ਕਿ ਧੱਕਾ ਮਾਰ ਕੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕਰਦੇ ਆ, ਅੰਤਿਮ ਸੰਸਕਾਰ ਜੋ ਕਿ ਇਸ ਜਗ੍ਹਾ ਤੇ ਹੋਣੀ ਹੈਗੀ ਅੰਤਿਮ ਸੰਸਕਾਰ ਸ਼ੁਭਦੀ ਦਾ, ਉਹਦੇ ਵਿੱਚ ਸੰਗਤਾਂ ਆਪ ਮੁਹਾਰੇ ਧੱਕੇ ਨਾਲ ਪਹੁੰਚ ਰਹੀਆਂ ਨੇ, ਦੇਖ ਸਕਦੇ ਹੋ ਕਿ ਤੁਸੀਂ।
ਵੀਰੇ ਕੱਲੀ ਐਂਬੂਲੈਂਸ ਲੰਘ ਜਾਣ ਤੇ ਯਾਰ, ਉਹ ਤੁਸੀਂ ਗਾਹਾਂ ਕੀ ਕਰਨਾ ਕਿ
ਧੱਕੇ ਨਾਲ ਸੰਗਤਾਂ
ਬੇਨਤੀ ਆ ਬਾਈ ਬਣ ਕੇ ਯਾਰ, ਐਂਬੂਲੈਂਸ ਨੂੰ ਥੋੜਾ ਥੋੜਾ ਪਿੱਛੇ ਹੋ ਜਾਓ ਯਾਰ,
ਉੱਤੇ ਸੰਸਕਾਰ ਕਰਨਾ, ਉਹਦੇ ਧੱਕੇ ਨਾਲ ਵੜ ਰਹੀਆਂ ਨੇ ਬੈਰੀਗੇਡ ਤੋੜ ਕੇ।
ਥੋੜਾ ਥੋੜਾ ਪਿੱਛੇ ਹੋ ਜਾਓ ਯਾਰ, ਐਂਬੂਲੈਂਸ ਨੂੰ ਟਪਾ ਦਿਓ ਯਾਰ।
ਦੇਖੋ ਐਂਬੂਲੈਂਸ ਨੂੰ ਐਂਬੂਲੈਂਸ ਦੇ ਵਿੱਚ ਸ਼ੁਭਕਰਨ ਦੀ ਜੋ ਕਿ ਅੰਤਿਮ ਅਰਦਾਸ, ਅੰਤਿਮ ਸੰਸਕਾਰ ਜੋ ਕਿ ਰਸਮਾਂ ਪੂਰੀਆਂ ਕਰਕੇ ਆ ਐਂਬੂਲੈਂਸ ਦੇ ਵਿੱਚ ਸ਼ੁਭਕਰਨ ਨੂੰ ਪਿੰਡ ਬੱਲੋਕੇ ਦੇ ਵਿੱਚ ਲੈ ਆਏ ਨੇ।
ਉਹ ਬਾਈ
ਪਿੰਡ ਬੱਲੋਕੇ ਇਹ ਉਹ ਜਗ੍ਹਾ ਵਾ ਕਿ ਕਿੱਥੇ ਸ਼ੁਭਕਰਨ ਦਾ ਸੰਸਕਾਰ ਹੋਵੇਗਾ ਤੇ ਸ਼ੁਭਕਰਨ ਖਨੌਰੀ ਬਾਰਡਰ ਦੇ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸ਼ੁਭਕਰਨ ਦੀ, ਦੇਖ ਸਕਦੇ ਹੋ ਕਿ ਤੁਸੀਂ।
ਐਂਬੂਲੈਂਸ ਨੂੰ ਲੰਘ ਜਾਣ ਦਿਓ ਬਾਈ ਯਾਰ, ਬੇਨਤੀ ਆ ਸਾਰੇ ਵੀਰਾਂ ਨੂੰ ਯਾਰ। ਚਲੋ ਹੁਣ ਰਸਤਾ ਚਾਹੇ ਬੰਦ ਕਰ ਦਿਓ ਬਾਈ ਯਾਰ।
ਇਹਦੇ ਵਿੱਚ ਜੋ ਕਿ ਦੇਹ ਆ ਗਈ ਸ਼ੁਭਕਰਨ ਦੀ, ਇਸ ਐਂਬੂਲੈਂਸ ਦੇ ਵਿੱਚ ਦੇਹ ਆ ਗਈ ਜੋ ਕਿ ਹੁਣ ਕੱਢਣ ਲੱਗੇ ਹੋਏ ਨੇ।
ਸੋ ਬੇਨਤੀ ਹੈ ਸਾਰੀ ਸੰਗਤ ਨੂੰ, ਜਿੰਨੇ ਵੀ ਭਾਈ ਤੁਸੀਂ ਆਏ ਹੋ, ਸਾਰੇ ਸਤਿਕਾਰ ਵਿੱਚ ਆਏ ਹੋ, ਸੋ ਬੇਨਤੀ ਹੈ ਸਾਰਿਆਂ ਨੂੰ ਨਿਮਰਤਾ ਸਹਿਤ ਸ਼ਾਂਤੀ ਬਣਾ ਕੇ ਰੱਖੋ ਭਾਈ। ਮਿਲ ਜਾਣ ਬਾਕੀ ਵੀਰ ਜਿਹੜੇ ਪਿੱਛੇ ਰਹੋ।
ਲਓ ਜੀ, ਸ਼ੁਭਕਰਨ ਨੂੰ ਐਂਬੂਲੈਂਸ ਦੇ ਵਿੱਚੋਂ ਕੱਢ ਲਿਆ ਗਿਆ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ
ਉਹ ਵੀ ਆਖਰੀ ਅਰਦਾਸਾਂ ਸ਼ੁਭਕਰਨ ਦੇ
ਪ੍ਰੈਸ ਵਾਲੇ ਆਪ ਦੇ ਜਿਹੜੇ ਆਗੂ ਭੇਟ ਕਰਨਗੇ, ਉਹਨਾਂ ਨੂੰ ਛੱਡ ਕੇ ਬਾਕੀ ਵੀ ਥੋੜਾ ਪਿੱਛੇ ਰਹੋ, ਸਾਰਿਆਂ ਨੂੰ ਵਾਰੀ ਸਿਰ ਮੌਕਾ ਮਿਲੂਗਾ ਜੀ।
ਲੀਡਰ, ਕਿਸਾਨ ਯੂਨੀਅਨ ਦੇ ਪ੍ਰਧਾਨ, ਲੀਡਰ ਸਾਰੇ ਇੱਥੇ ਪਹੁੰਚੇ ਨੇਗੇ, ਜੋ ਕਿ ਆਪਾਂ ਦੇਖ ਸਕਦੇ ਹਾਂ ਕਿ ਸਾਹਮਣੇ ਦੇ ਵਿੱਚ ਲੋਕਾਂ ਦਾ ਆਪ ਮੁਹਾਰੇ ਇਕੱਠ,
ਪ੍ਰੈਸ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ, ਇੱਕ ਸਾਈਡ ਤੇ ਹੋ ਕੇ ਗੱਡੇ ਅੱਗੇ ਸਾਰਿਆਂ ਨੂੰ ਬੇਨਤੀ ਹੈ ਇੱਕ ਸਾਈਡ ਤੇ ਹੋ ਜਾਓ।
ਇਕੱਠ ਦੇ ਵਿੱਚ ਲੋਕਾਂ ਦਾ ਆਪ ਮੁਹਾਰੇ ਇਕੱਠ, ਜੋ ਕਿ ਜਥੇਬੰਦੀਆਂ ਨਾਲ ਤੇ ਕੁਝ ਆਪ ਮੁਹਾਰੇ ਵੀ ਆਪਦੇ ਸਾਧਨ ਲੈ ਕੇ ਪਹੁੰਚੇ ਨੇ ਲੋਕਾਂ ਦੇ ਆਖਰੀ ਪਲਾਂ ਨੂੰ, ਆਖਰੀ ਪਲਾਂ ਦੀ ਤਸਵੀਰ ਸ਼ੁਭਕਰਨ ਦੇ। ਕਿਸਾਨੀ ਝੰਡੇ ਦਾ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸੋ ਬੇਨਤੀ ਹੈ ਭਾਈ ਸਾਰਿਆਂ ਨੂੰ ਕਿ ਗੁਰੂ ਸਾਹਿਬ ਦੀ ਬਾਣੀ ਦੇ ਜਾਪ ਹੋਣਗੇ, ਜੇ ਤਾਂ ਬਾਣੀ ਦਾ ਸਤਿਕਾਰ ਕਰਦੇ ਹੋ ਤਾਂ ਆਪਣਾ ਜੋ ਕਰਮ ਆ ਉਹ ਕਰਮ ਕਰਨ ਤੋਂ ਬਾਅਦ ਪਿੱਛੇ ਆ ਕੇ ਬੈਠਣ ਦੀ ਕਿਰਪਾਲਤਾ ਕਰੋ। ਬਾਕੀ ਜਿੰਨਾ ਤੁਸੀਂ ਨੇੜੇ ਖੜੇ ਇੰਨਾ ਨੇੜੇ ਤਾਂ ਜਦੋਂ ਅੱਗੇ ਅਗਨ ਭੇਟ ਹੋ ਚੁੱਕੀ ਆ ਉਦੋਂ ਵੀ ਤੁਸੀਂ ਨੇੜੇ ਨਹੀਂ ਖੜਨਾ ਗਾ।
ਜਥੇਬੰਦੀਆਂ ਤੁਸੀਂ ਦੇਖਦੇ ਹੋਵੋਗੇ ਤੇ ਜਥੇਬੰਦੀ ਦੇ ਮੇਨ ਆਗੂ ਉਗਰਾਹਾਂ ਸਿੰਘ ਵੀ ਪਹੁੰਚ ਗਏ ਨੇ ਕਿ ਦੇਖ ਸਕਦੇ ਹੋ ਉਗਰਾਹਾਂ
ਸੋ ਇਸ ਕਰਕੇ ਬੇਨਤੀ ਆ ਵੀ ਸਾਰੇ ਹੀ ਵੀਰਾਂ ਨੂੰ ਕਿ ਸਤਿਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਜੋ ਸਿਧਾਂਤ ਆ ਉਹਦੇ ਅਨੁਸਾਰ ਆਪਣੀ ਮਰਜ਼ਾਦਾ ਦੇ ਮੁਤਾਬਕ ਪਾਠ ਹੋਵੇਗਾ।
ਪਹੁੰਚ ਗਏ ਨੇਗੇ।
ਸੋ ਜੇ ਨਾ ਉਰੂ ਉਰੂ ਰਹੇ ਤਾਂ ਇਹ ਆਪਣੀ ਹਰ ਇੱਕ ਨਿੱਕੀ ਨਿੱਕੀ ਗੱਲ ਆ ਜਿਹੜੀ ਮੀਡੀਆ ਰਾਹੀਂ ਦੂਰ ਤੱਕ ਜਾਣੀ ਆ। ਆਪਾਂ ਕਮਲੇ ਨਾ ਪੁੱਟੋ, ਕੋਈ ਗੱਲ ਨਹੀਂ। ਸਾਡੇ ਗੁਰੂ ਸਾਹਿਬਾਨਾਂ ਦੇ ਨੌਜਵਾਨ ਪੁੱਤ ਚਮਕੌਰ ਸਾਹਿਬ ਦੀ ਧਰਤੀ ਤੇ ਸ਼ਹਾਦਤਾਂ ਪ੍ਰਾਪਤ ਕਰ ਗਏ, ਪਰ ਗੁਰੂ ਸਾਹਿਬ ਨੇ ਕਿੰਨੀ ਸ਼ਾਂਤੀ ਬਣਾ ਕੇ ਰੱਖੀ ਸੀ ਐਡੀ ਵੱਡੀ ਸ਼ਹਾਦਤ ਦੇ ਵਿੱਚ।
ਉਹ ਸਾਰੇ ਥਾਂ ਤੇ ਥਾਂ ਤੇ
ਸੋ ਬੇਨਤੀ ਆ ਤੁਹਾਡੀ ਸ਼ਾਂਤੀ, ਤੁਹਾਡੀ ਚੁੱਪ ਇਹ ਸਰਕਾਰ ਦੀਆਂ। ਨਾਮ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਭਵ ਖੰਡਾਹੇ ਅਬਿਨਾਸੀ ਪੁਰਖ ਪਾਇ ਪਰਮੇਸ਼ਰ ਬੋ ਸੋ ਖੰਡ ਬ੍ਰਹਮੰਡਾਹੇ ਹਮ ਗਰੀਬ ਮਸਕੀਨ ਰਾਖ ਰਾਖ ਵੱਡ ਵਡਾਹੇ। ਨਾਨਕ ਨਾਮ ਆਧਾਰ ਮੇਰੇ ਸੁਖ ਮੰਡਾ ਹਿਰਦਾ ਗੋਡੇ ਪੂਰੀ। ਕਰੂੰ ਬਨੰਤੀ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ, ਇਹਾਂ ਖਾਟ ਚਲੋ ਹਰ।